ਸਰਦਾਰ ਸੁਖਬੀਰ ਸਿੰਘ badal ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ badal ਜਿੰਦਾਬਾਦ! ਸਰਦਾਰ ਪ੍ਰਕਾਸ਼ ਸਿੰਘ badal ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ badal ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ badal ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ badal ਜਿੰਦਾਬਾਦ! ਸਰਦਾਰ ਪ੍ਰਕਾਸ਼ ਸਿੰਘ badal ਜਿੰਦਾਬਾਦ! ਸਾਡਾ ਮੁੱਖ ਮੰਤਰੀ ਕੈਸਾ ਹੋ? ਸੁਖਬੀਰ badal ਜੈਸਾ ਹੋ। ਸਾਡਾ ਮੁੱਖ ਮੰਤਰੀ ਕੈਸਾ ਹੋ? ਤੁਹਾਡੀ ਸੋਚ ਤੇ, ਵੀਰ ਤੁਹਾਡੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਚਲੋ, ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਤੁਹਾਡੇ ਇਲਾਕੇ ਦੇ ਸੇਵਾਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਸਾਡੀ ਕੈਬਨਿਟ ਦੇ ਸਭ ਤੋਂ ਕਾਬਿਲ ਮੰਤਰੀ, badal ਸਾਹਿਬ ਦੇ ਪੁਰਾਣੇ ਸਾਥੀ ਮਿੱਤਲ ਸਾਹਿਬ, ਸਮੁੱਚੀ ਅਕਾਲੀ ਦਲ ਬੀਜੇਪੀ ਲੀਡਰਸ਼ਿਪ, ਹਲਕੇ ਸਾਹਨੇਵਾਲ ਦੇ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਾਹਨੇਵਾਲ ਹਲਕੇ ਵਾਸਤੇ ਬੜਾ ਅਹਿਮ ਦਿਨ ਹੈ।
Hello, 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 hello.
ਇੱਕ ਤਾਂ ਪੁਲ ਬਣਨ ਨਾਲ ਮੈਨੂੰ ਪਤਾ ਹੈ ਕਿ ਮੈਂ ਨੀਂਹ ਪੱਥਰ ਹੀ ਪੁਲ ਦਾ ਮੈਂ ਹੀ ਰੱਖਿਆ ਸੀ, ਜੇ ਅੱਜ ਉਦਘਾਟਨ ਵੀ ਮੈਂ ਕੀਤਾ। ਦੁਆਬੇ ਤੇ ਮਾਲਵੇ ਨੂੰ ਇਸ ਪੁਲ ਨੇ ਜੋੜ ਦੇਣਾ। ਤੇ ਦੂਜੀ ਵੱਡੀ ਅਹਿਮ ਗੱਲ, ਚਾਰ ਸੌ ਏਕੜ ਵਿੱਚ ਇੱਥੇ ਬਹੁਤ ਵੱਡੀ ਸਾਈਕਲ ਬਣਾਉਣ ਦੀ ਦੁਨੀਆ ਦੀਆਂ ਫੈਕਟਰੀਆਂ ਇੱਥੇ ਲੱਗਣਗੀਆਂ। ਆ ਜਿਹੜੀ ਸਾਈਕਲ ਵੈਲੀ ਹੈ, ਇੱਥੇ ਹਿੰਦੁਸਤਾਨ ਦੇ ਇਕੱਲੇ ਕਾਰਖਾਨੇ ਨਹੀਂ, ਅਸੀਂ ਕੋਰੀਆ ਗਏ ਸੀ, ਜਾਪਾਨ ਗਏ ਸੀ, ਉਹਨਾਂ ਮੁਲਕਾਂ ਦੇ ਲੋਕ ਇੱਥੇ ਫੈਕਟਰੀਆਂ ਲਾਉਣ ਨੂੰ ਤਿਆਰ ਹੈ। ਉਹਨਾਂ ਫੈਕਟਰੀਆਂ ਲੱਗਣ ਨਾਲ ਇੱਕ ਤਾਂ ਪਿੰਡ ਦਾ ਨਾਂ ਦੁਨੀਆ ਦੇ ਨਕਸ਼ੇ 'ਚ ਪਹੁੰਚ ਜਾਊਗਾ। ਦੂਜੀ ਵੱਡੀ ਗੱਲ, ਅਸੀਂ ਤਕਰੀਬਨ ਇੱਥੇ ਦੇਖ ਰਹੇ ਸੀ ਕਿ ਵੀਹ ਪੱਚੀ ਹਜ਼ਾਰ ਨੌਜਵਾਨਾਂ ਨੂੰ ਇਸ ਚਾਰ ਸੌ ਏਕੜ 'ਚ ਨੌਕਰੀ ਮਿਲ ਜੂਗੀ, ਜਿਹਦਾ ਬਹੁਤ ਵੱਡਾ ਫਾਇਦਾ ਇਲਾਕੇ ਨੂੰ ਹੋਣਾ। ਤਿੰਨ ਸੌ ਏਕੜ ਦੇ ਵਿੱਚ ਇੱਥੇ ਸਾਈਕਲਾਂ ਦੀ ਫੈਕਟਰੀ ਲੱਗਣਗੀਆਂ ਤੇ ਤਕਰੀਬਨ ਪੰਜਾਹ ਏਕੜ ਵਿੱਚ ਪਲਾਸਟਿਕ ਦੀਆਂ ਫੈਕਟਰੀਆਂ ਇੱਥੇ ਬਣਾਉਣ ਦੀਆਂ ਫੈਕਟਰੀਆਂ ਇੱਥੇ ਇਲਾਕੇ 'ਚ ਲੱਗਣਗੀਆਂ। ਜਿਵੇਂ ਮਿੱਤਲ ਸਾਹਿਬ ਨੇ ਦੱਸਿਆ, ਵੀਹ ਏਕੜ ਵਿੱਚ ਇੱਥੇ ਇੱਕ ਐਗਜ਼ੀਬਿਸ਼ਨ ਤੇ ਕਨਵੈਨਸ਼ਨ ਸੈਂਟਰ ਬਣਾਇਆ ਜਾਊਗਾ, ਦੁਨੀਆ ਦੇ ਲੋਕ ਇੱਥੇ ਆ ਕੇ ਐਗਜ਼ੀਬਿਸ਼ਨ ਕਰਿਆ ਕਰਨਗੇ, ਕਨਵੈਨਸ਼ਨਸ ਕਰਿਆ ਕਰਨਗੇ, ਜਿਹਦਾ ਬਹੁਤ ਵੱਡਾ ਫਾਇਦਾ ਆਪਣੇ ਇਲਾਕੇ ਤੇ ਲੁਧਿਆਣੇ ਤੇ ਇੱਥੇ ਸਾਰਾ ਹੋ ਜਾਣਾ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਆ ਜਿਹੜਾ ਇੰਡਸਟਰੀਅਲ ਐਸਟੇਟ ਹੈ, ਇਸ ਨੂੰ ਮੇਨ ਸੜਕ ਨਾਲ ਸੌ ਫੁੱਟ ਦੀ ਸੜਕ ਨਾਲ ਜੋੜਿਆ ਜਾ ਰਿਹਾ ਹੈ। ਲੁਧਿਆਣਾ ਚੰਡੀਗੜ੍ਹ ਜਿਹੜੀ ਸੜਕ ਹੈ, ਉਹਨੂੰ ਛੇ ਲੇਨ ਦਾ ਕੰਮ ਮਨਜ਼ੂਰ ਹੋ ਗਿਆ, ਟੈਂਡਰ ਹੋ ਗਿਆ, ਅਲਾਟ ਹੋ ਗਿਆ। ਅਗਲੇ ਦੋ ਤਿੰਨ ਮਹੀਨਿਆਂ 'ਚ ਜੰਗੀ ਪੱਧਰ ਦਾ ਉਹਦਾ ਕੰਮ ਚੱਲ ਪੈਣਾ। ਤੇ ਮੈਂ ਕਹਿ ਸਕਾਂਗਾ, ਜਿੱਥੇ ਤੁਸੀਂ ਅੱਜ ਬੈਠੇ ਹੋ, ਇੱਕ ਜੇ ਚੰਡੀਗੜ੍ਹ ਜਾਣਾ ਹੋਏ ਤੁਸੀਂ ਪੈਂਤੀ ਕੁ ਮਿੰਟਾਂ 'ਚ ਪਹੁੰਚ ਜਾਇਆ ਕਰੋਗੇ ਤੇ ਵੀਹ ਬਾਈ ਵੀਹ ਕੁ ਮਿੰਟਾਂ 'ਚ ਤੁਸੀਂ ਤੇ ਪਹਿਲੇ ਵੀਹ ਮਿੰਟਾਂ ਤੋਂ ਤੁਸੀਂ ਲੁਧਿਆਣੇ ਪਹੁੰਚ ਜਾਇਆ ਕਰੋਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇੱਕ ਜਿਵੇਂ ਸ਼ਰਨ ਜੀ ਨੇ ਜ਼ਿਕਰ ਕੀਤਾ, ਇੱਕ ਮੰਗ ਮੈਂ ਅੱਜ ਐਲਾਨ ਕਰਨਾ ਚਾਹੁੰਦਾ ਕਿ ਇਸ ਜਗ੍ਹਾ ਚਾਰ ਸੌ ਕੇਵੀਏ ਦਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਿਜਲੀ ਘਰ ਬਣਾਇਆ ਜਾਏਗਾ, ਜਿਹਦਾ ਸਾਰਿਆਂ ਤੋਂ ਵੱਡਾ ਫਾਇਦਾ ਇਸ ਇਲਾਕੇ ਨੂੰ ਹੋਣਾ ਤੇ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਨੂੰ ਹੋਣਾ। ਤਕਰੀਬਨ ਅੱਠ ਨੌਂ ਸਾਲ ਪਹਿਲੇ ਤੁਹਾਡੇ ਘਰਾਂ 'ਚ ਬਿਜਲੀ ਨਹੀਂ ਆਉਂਦੀ ਸੀ, ਟਿਊਬਲਾਂ 'ਚ ਬਿਜਲੀ ਬਿਜਲੀ ਨਹੀਂ ਆਉਂਦੀ ਸੀ, ਤੇ ਮੈਂ ਵਾਅਦਾ ਕੀਤਾ ਸੀ ਕਿ ਬਿਜਲੀ ਆਪੋ ਆਪ ਕਰ ਦਾਂਗੇ। ਉਦੋਂ ਕਾਂਗਰਸੀ ਦੇ ਵਿਰੋਧੀ ਕਹਿੰਦੇ ਸੀ ਝੂਠ ਬੋਲਦੇ, ਕਿਵੇਂ ਕਰ ਸਕਦੇ ਆ। ਅੱਜ ਬਿਜਲੀ ਆਮੋ ਆਮ ਹੈ। ਅੱਜ ਅਸੀਂ ਹਿੰਦੁਸਤਾਨ ਦੀ ਸਾਰੀਆਂ ਸੂਬਿਆਂ ਚੋਂ ਜੇ ਸਭ ਤੋਂ ਸਸਤੀ ਘਰਾਂ ਦੀ ਬਿਜਲੀ ਹੈ, ਉਹ ਪੰਜਾਬ 'ਚ ਹੈ। ਸਭ ਤੋਂ ਸਸਤੀ ਇੰਡਸਟਰੀ ਵਾਸਤੇ ਬਿਜਲੀ ਹੈ, ਉਹ ਆਪਣੇ ਪੰਜਾਬ 'ਚ ਹੈ। ਆਹ ਮਿਹਨਤ ਤੁਹਾਡੀ ਸਰਕਾਰ ਨੇ ਕੀਤੀ ਹੈ। ਮੈਂ ਕਹਿਣਾ ਚਾਹੁੰਦਾ, ਤੁਸੀਂ ਯਾਦ ਕਰੋ ਦਸ ਸਾਲ ਪਹਿਲੇ ਜਿੱਥੇ ਵੀ ਜਾਂਦੇ ਸੀ ਤੁਹਾਨੂੰ ਪੁਲ ਦਿਖਦੇ ਹੁੰਦੇ ਸੀ, ਰੇਲਵੇ ਫਾਟਕ ਦਿਖਦੇ ਹੁੰਦੇ ਸੀ। ਅੱਜ ਕਿਤੇ ਤੁਹਾਨੂੰ ਰੇਲਵੇ ਫਾਟਕ ਦਿਖਿਆ? ਪਿਛਲੇ ਨੌਂ ਸਾਲਾਂ 'ਚ ਡੇਢ ਸੌ ਤੋਂ ਵੱਧ ਪੁਲ ਬਣਾ ਕੇ ਰੇਲਵੇ ਫਾਟਕ ਖਤਮ ਕਰ ਦਿੱਤੇ ਤੇ ਵੱਡੇ ਵੱਡੇ ਨਹਿਰਾਂ ਦੇ ਪੁਲ ਜਿਵੇਂ ਤੁਹਾਡਾ ਬਣਾਇਆ, ਇੱਥੇ ਅਸੀਂ ਮਾਝੇ ਤੇ ਆਪਣੇ ਦੁਆਬੇ ਤੇ ਮਾਲਵੇ ਨੂੰ ਜੋੜਿਆ, ਉੱਥੇ ਅਸੀਂ ਮਾਝੇ ਤੇ ਮਾਲਵੇ ਨੂੰ ਜੋੜਿਆ। ਜਿੱਥੇ ਜਿੱਥੇ ਲੋੜ ਸੀ, ਜਲੰਧਰ ਵੀ ਪੰਜ ਛੇ ਅਜੇ ਪੁਲ ਬਣਾ ਦਿੱਤੇ, ਜਿਹੜਾ ਪੰਜਾਬ ਦੇ ਵਿੱਚ ਜਮਾਂ ਇੱਕ ਦੂਜੇ ਨੂੰ ਜੋੜ ਦਿੱਤਾ। ਅਗਲੇ ਇੱਕ ਸਾਲ ਦੇ ਅੰਦਰ ਜਿਸ ਤਰ੍ਹਾਂ ਅਸੀਂ ਸੜਕਾਂ ਬਣਾ ਰਹੇ ਹਾਂ, ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਜਾਓਗੇ, ਇੱਕ ਸ਼ਹਿਰ ਤੇ ਦੂਜੇ ਸ਼ਹਿਰ ਜਾਓਗੇ, ਚਾਰ ਤੇ ਛੇ ਲੇਨ ਦੀਆਂ ਸੜਕਾਂ ਜਾਓਗੇ, ਜਿਵੇਂ ਅਮਰੀਕਾ ਕੈਨੇਡਾ ਤੁਸੀਂ ਦੇਖੀਆਂ।
ਅਕਾਲੀ ਦਲ।
ਇਹ ਜਿਹਾ ਪ੍ਰਬੰਧ ਸੜਕਾਂ ਦਾ ਪੂਰੇ ਹਿੰਦੁਸਤਾਨ 'ਚ ਨਹੀਂ ਹੋਇਆ ਕਿਸੇ ਸੂਬੇ 'ਚ, ਜਿਹੜੀ ਤੁਹਾਡੀ ਸਰਕਾਰ ਨੇ ਕੀਤਾ। ਜਿੰਨੇ ਵੀ ਸ਼ਹਿਰ ਪੰਜਾਬ ਦੇ ਹੈ, ਤੁਸੀਂ ਹੈਰਾਨ ਰਹਿ ਜਾਓ, ਆਜ਼ਾਦੀ ਮਿਲੇ ਨੂੰ ਕਿੰਨੇ ਸਾਲ ਹੋ ਗਏ, ਪਰ ਜਿਹੜੀਆਂ ਇਨਸਾਨ ਦੀਆਂ ਖਾਸ ਜ਼ਰੂਰਤਾਂ, ਪੀਣ ਵਾਲਾ ਪਾਣੀ, ਸੀਵਰੇਜ, ਉਹ ਅੱਜ ਤੱਕ ਨਹੀਂ ਆਪਣੀ ਸ਼ਹਿਰਾਂ ਦੇ ਮੰਡੀਆਂ ਸੀ। ਅਸੀਂ ਪਿਛਲੇ ਤਿੰਨ ਸਾਲਾਂ ਦੇ ਅੰਦਰ ਤਕਰੀਬਨ ਛੇ ਹਜ਼ਾਰ ਕਰੋੜ ਰੁਪਏ ਖਰਚ ਦਿੱਤੇ ਆ। ਸੌ ਮੰਡੀਆਂ ਤੇ ਸ਼ਹਿਰਾਂ ਵਿੱਚ ਪੂਰੇ ਸੌ ਫੀਸਦੀ ਸੀਵਰੇਜ, ਵਾਟਰ ਸਪਲਾਈ, ਗਲੀਆਂ ਸੀਮੈਂਟ ਦੀਆਂ ਤੇ ਸੋਲਰ ਲਾਈਟਾਂ ਦਾ ਕੰਮ ਹੋ ਗਿਆ। ਤੀਹ ਹੋਰ ਸ਼ਹਿਰਾਂ ਤੇ ਮੰਡੀਆਂ ਚ ਅਗਲੇ ਦੋ ਮਹੀਨੇ ਚ ਮੁਕੰਮਲ ਹੋ ਜਾਣਾ। ਜਿਹੜੇ ਬਾਕੀ ਤੀਹ ਬਚੇ ਹੈ, ਉਹ ਇਕੱਤੀ ਮਾਰਚ ਤੱਕ ਕੰਪਲੀਟ ਹੋ ਜਾਣਗੇ ਤੇ ਪੂਰਾ ਪੰਜਾਬ, ਸਾਰੇ ਸ਼ਹਿਰ ਹੀ ਮੁਕੰਮਲ ਹੋ ਜਾਣਗੇ।
ਸਰਦਾਰ ਸੁਖਬੀਰ ਸਿੰਘ ਬਾਦਲ।
ਅੱਜ ਮੈਂ ਇੱਕ ਐਲਾਨ ਕਰਨਾ ਚਾਹਣਾ, ਤੁਹਾਡੀ ਸਰਕਾਰ ਤੁਸੀਂ ਬਣਾ ਦੇਣੀ ਹੈ। ਜਿਹੋ ਜਿਹਾ ਮਾਹੌਲ ਪੰਜਾਬ 'ਚ, ਮੈਂ ਹਲਕੇ ਦੇ ਕੋਨੇ ਕੋਨੇ ਪੰਜਾਬ ਜਾ ਕੇ ਆਇਆ, ਪਰ ਮੈਂ ਸਭ ਤੋਂ ਪਹਿਲੇ ਮੈਂ ਸ਼ਰਨਜੀਤ ਢਿੱਲੋਂ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਬੇਟੇ ਨੂੰ ਤੇ ਉਹਨਾਂ ਦੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ। ਮੈਂ ਪਿੱਛੇ ਜੇ ਗਿਆ ਸੀ ਚੰਦੂਮਾਜਰਾ ਸਾਹਿਬ ਦੇ ਹਲਕੇ 'ਚ, ਉੱਥੇ ਬਹੁਤ ਵੱਡਾ ਇਕੱਠ ਸੀ ਤੇ ਅੱਜ ਮੈਂ ਵਧਾਈ ਦੇਣਾ ਚਾਹੁੰਦਾ। ਮੈਂ ਸ਼ਰਨਜੀਤ ਨੂੰ ਕਿਹਾ ਕਿ ਉਹ ਇਕੱਠ ਦਾ ਰਿਕਾਰਡ ਤੋੜੀ, ਮੈਂ ਲੱਗਦਾ ਤੁਹਾਡਾ ਡੇਢਾ ਉਹਦੇ ਇਕੱਠ ਹੋਣਾ ਉਹਦੇ ਨਾਲ।
ਸਰਦਾਰ ਸ਼ਰਨਜੀਤ ਸਿੰਘ ਢਿੱਲੋਂ।
ਕੱਲ ਮੋਦੀ ਸਾਹਿਬ ਆਏ ਸੀ, ਮੈਂ ਉੱਥੇ ਵੀ ਐਲਾਨ ਕੀਤਾ ਸੀ ਤੇ ਅੱਜ ਵੀ ਮੈਂ ਐਲਾਨ ਦੁਹਰਾਉਣਾ ਚਾਹੁੰਦਾ। ਅੱਜ ਤੱਕ ਜੋ ਵੀ ਮੈਂ ਕਿਹਾ, ਇਤਿਹਾਸ ਗਵਾਹ, ਜਿੰਨੀਆਂ ਵੀ ਚੀਜ਼ਾਂ ਸੀ ਕਹੀਆਂ ਸੀ, ਪੂਰੀ ਕੀਤੀਆਂ। ਮੈਂ ਅੱਜ ਕਹਿਣਾ ਚਾਹੁੰਦਾ, ਆਪਣੇ ਬਾਰਾਂ ਹਜ਼ਾਰ ਪਿੰਡ ਆ ਪੰਜਾਬ ਦੇ, ਅਗਲੇ ਪੰਜ ਸਾਲਾਂ 'ਚ ਬਾਰਾਂ ਹਜ਼ਾਰ ਤੇ ਬਾਰਾਂ ਹਜ਼ਾਰ ਪਿੰਡਾਂ ਵਿੱਚ ਅਸੀਂ ਸੀਵਰੇਜ, ਸੀਮੈਂਟ ਦੀਆਂ ਗਲੀਆਂ ਤੇ ਸੋਲਰ ਲਾਈਟਾਂ ਲਾ ਦਾਂਗੇ ਅਗਲੇ ਪੰਜ ਸਾਲਾਂ 'ਚ ਸਾਰੇ ਪੰਜਾਬ 'ਚ। ਅਗਲੇ ਪੰਜ ਸਾਲ ਬਾਅਦ ਕਿਸੇ ਸ਼ਹਿਰ ਤੇ ਪਿੰਡ ਦੇ ਵਿੱਚ ਫਰਕ ਨਹੀਂ ਹੋਊਗਾ, ਆ ਤੁਹਾਡੇ ਨਾਲ ਵਾਅਦਾ ਸੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬਾਕੀ ਹੁਣੇ ਮੋਦੀ ਸਾਹਿਬ ਮੰਤਰੀ ਮਿਲਿਆ ਸੀ ਕੈਬਨਿਟ ਦੇ, ਕਈ ਵਿਚਾਰੇ ਗਰੀਬ ਰਹਿ ਗਏ ਆਪਣੇ ਪੰਜਾਬ 'ਚ ਜਿਨ੍ਹਾਂ ਕੋਲੇ ਗੈਸ ਕਨੈਕਸ਼ਨ ਨਹੀਂ ਹੈ। ਮੈਂ ਸ਼ਰਨਜੀਤ ਨੂੰ ਬੇਨਤੀ ਕਰਦਾ, ਤੁਹਾਡੇ ਹਲਕੇ ਵਿੱਚ ਜਾਂ ਜਿੰਨੇ ਵੀ ਆਪਣੇ ਨਾਲ ਹਲਕੇ ਪੂਰੇ ਪੰਜਾਬ 'ਚ, ਸਾਰੇ ਐਮਐਲਏ ਨੂੰ ਕਿਹਾ ਕਿ ਤੁਹਾਡੇ ਆਪਣੇ ਹਲਕੇ ਜਿਸ ਪਰਿਵਾਰ ਕੋਲੇ ਗੈਸ ਕਨੈਕਸ਼ਨ ਨਹੀਂ ਹੈ, ਅਗਲੇ ਪੰਜ ਦਿਨਾਂ ਦੇ ਅੰਦਰ ਫਾਰਮ ਭਰ ਕੇ ਡੀਸੀ ਕੋਲ ਦੇ ਦਿਓ, ਦਸ ਦਿਨਾਂ ਦੇ ਅੰਦਰ ਉਹਨਾਂ ਨੂੰ ਗੈਸ ਕਨੈਕਸ਼ਨ ਤੇ ਚੁੱਲ੍ਹਾ ਮਿਲ ਜੂਗਾ, ਮੁਫਤ ਮਿਲੂਗਾ।
ਅਸੀਂ ਅਗਲੇ ਵੀਹ ਦਿਨਾਂ 'ਚ ਪੰਜਾਬ ਦੀ ਸੌ ਪਰਸੈਂਟ ਆਬਾਦੀ ਵਿੱਚ ਗੈਸ ਕਨੈਕਸ਼ਨ ਅਸੀਂ ਹੱਥ ਦੇ ਦਾਂਗੇ ਵੀਹ ਦਿਨਾਂ ਦੇ ਅੰਦਰ ਅੰਦਰ ਹੀ। ਇਹ ਜਿਹੇ ਫੈਸਲੇ ਕੱਲੀ ਤੁਹਾਡੀ ਸਰਕਾਰ ਲੈ ਸਕਦੀ ਹੈ। ਅਸੀਂ ਤੁਹਾਨੂੰ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਰੱਖਾਂਗੇ, ਕੀਤੇ। ਆਟਾ ਦਾ ਸਕੀਮ ਦੇਵਾਂ ਕੀਤਾ, ਸ਼ਗਨ ਪੈਨਸ਼ਨ, ਤੁਹਾਡੇ ਸਾਰਿਆਂ ਦੇ ਸਿਹਤ ਬੀਮਾ ਕਾਰਡ ਕਰ ਦਿੱਤਾ, ਤੁਹਾਡੀ ਜਾਨ ਦਾ ਬੀਮਾ ਕਰਾ ਦਿੱਤਾ, ਵਪਾਰੀਆਂ ਦੀ ਵਪਾਰ ਦਾ ਬੀਮਾ ਕਰਾਤਾ, ਜੇ ਅੱਗ ਲੱਗੇ ਦੀ ਬੀਮਾ ਮਿਲ ਜਾਂਦਾ ਉਹਨਾਂ ਸਿਹਤ ਦਾ। ਜਿਵੇਂ ਅਮਰੀਕਾ ਕੈਨੇਡਾ 'ਚ ਹੈ, ਨਾਲ ਦੇ ਸੂਬੇ 'ਚ ਕਿਤੇ ਨਹੀਂ। ਮੇਰੀ ਆਪਣੀ ਜ਼ਮੀਨ ਹਰਿਆਣੇ 'ਚ ਹੈ, ਮੇਰੇ ਉੱਥੇ ਚਾਰ ਟਿਊਬਵੈੱਲ ਲੱਗੇ ਹੈ, ਇੱਕ ਟਿਊਬਵੈੱਲ ਦਾ ਮਹੀਨੇ ਦਾ ਖਰਚਾ ਪੰਜ ਹਜ਼ਾਰ ਰੁਪਏ ਹੈ ਤੇ ਆਪਣੇ ਇੱਥੇ ਮੁਫਤ ਹੈ, ਕਿਉਂਕਿ ਇੰਨੇ ਸਾਲ ਹੋ ਗਏ ਆਪਾਂ ਭੁੱਲ ਚੁੱਕੇ ਹੈ। ਆਈ ਕੱਪੜੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਮੁੱਖ ਮੰਤਰੀ ਬਣਿਆ, ਆਪਾਂ ਮਾਫ ਕੀਤੇ ਸੀ, ਇਹਨੇ ਬਿੱਲ ਲਾਏ ਸੀ। ਆਈ ਮੁੱਖ ਮੰਤਰੀ ਨੇ ਦੋ ਸਾਲ ਪੈਨਸ਼ਨ ਬੰਦ ਰੱਖੀ, ਸ਼ਗਨ ਸਕੀਮ ਬੰਦ ਰੱਖੀ, ਜਦੋਂ ਇਲੈਕਸ਼ਨ ਆ ਗਿਆ ਫਿਰ ਤੋਂ ਉਹਨੇ ਮਾਫ ਕੀਤੇ। ਆਹ ਤਾਂ ਦੋਗਲੇ ਬੰਦੇ ਆ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਪਿਛਲੇ ਵਾਰ ਬਾਹਰ ਅਸੈਂਬਲੀ ਦਾ ਸੈਸ਼ਨ ਸੀ, ਅਸੈਂਬਲੀ ਦੇ ਸੈਸ਼ਨ ਦੌਰਾਨ ਮੇਰੇ ਸਾਹਮਣੇ ਚੰਨੀ, ਲਾਲ ਸਿੰਘ, ਸਾਰੇ ਇਹਨਾਂ ਦੇ ਮੰਤਰੀ ਬੈਠੇ, ਬੀਬੀ ਭੱਠਲ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਇੰਨੀਆਂ ਗੱਲਾਂ ਕਰਦੇ ਹੋ, ਪੰਜ ਚੀਜ਼ਾਂ ਦੱਸ ਦਿਓ ਜਿਹੜੇ ਤੁਸੀਂ ਆਪਣੇ ਪੰਜ ਸਾਲ, ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ, ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨਾਲ ਗੱਲਾਂ ਪੁੱਛਣ ਲੱਗੇ, ਕੀ ਦੱਸ, ਤੂੰ ਦੱਸ, ਤੂੰ ਦੱਸ, ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਚੀਜ਼ਾਂ ਦੱਸ ਦਿਓ, ਖੁਸਰ ਖੁਸਰ ਕਰਨ ਲੱਗੇ, ਨਹੀਂ ਦੱਸ ਸਕੇ। ਮੈਂ ਕਿਹਾ ਤਿੰਨ ਦੱਸ ਦਿਓ, ਤਿੰਨ ਵੀ ਨਹੀਂ ਦੱਸ ਸਕੇ। ਮੈਂ ਕਿਹਾ ਸ਼ਰਮ ਕਰੋ, ਇੱਕ ਤਾਂ ਦੱਸ ਦਿਓ।
ਬੰਦ ਕਰ ਦੇ ਭਾਈ, ਬੰਦ ਕਰ।
ਆ ਚੰਨੀ।